ਇਸ ਮਤਲਬ ਇਹਨੂੰ ਪਹਿਲੀ ਪਤਾ ਸੀਗਾ ਕਿ ਅਜੇ ਸਿੱਧੂ ਮੂਸੇਵਾਲ ਦਾ ਕਤਲ ਹੋਣ ਵਾਲਾ ਇਸ ਲਈ ਇਹ ਬੰਦੇ ਨੇ ਪੋਸਟ ਪਾਈ ਸੀਗੀ ਆਪਣੇ ਫੇਸਬੁੱਕ ਦੇ ਉੱਤੇ 29 ਮਈ 2022 ਨੂੰ ਕਿ ਅਜ ਮਾਨਸਾ ਦੇ ਵਿੱਚ ਇੱਕ ਵੱਡਾ ਤੂਫਾਨ ਆਉਣ ਵਾਲਾ ਹੁਣ ਇਹ ਕਿਹੜੇ ਤੂਫਾਨ ਦੀ ਗੱਲ ਕਰ ਰਿਹਾ ਹੈਗਾ ਇਹ ਇਨਵੈਸਟੀਗੇਸ਼ਨ ਦਾ ਮੁੱਦਾ ਹੈਗਾ ਬਟ ਸਿੱਧੂ ਮੂਸੇਵਾਲ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਇਹ ਇਲਜ਼ਾਮ ਲਗਾਏ ਨੇ ਕਿ ਇਹ ਬੰਦੇ ਨੇ ਚੇਤਾਵਨੀ ਦਿੱਤੀ ਸੀ ਜਾਂ ਫਿਰ ਕਹਿ ਲਓ ਕਿ ਇੱਕ ਫੁਕਰਪਣੀ ਦੇ ਵਿੱਚ ਜਾਂ ਥ੍ਰੈਟ ਦਿੱਤਾ ਸੀਗਾ ਕਿ ਵੀ ਮੈਟਰੂ ਦੇਖ ਲੋ ਵੀ ਅੱਜ ਸਿੱਧੂ ਮੂਸੇ ਦਾ ਚਿਸ ਵੀ ਕੁਝ ਵੀ ਹੋ ਸਕਦਾ ਹੈਗਾ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਨਵੈਸਟੀਗੇਸ਼ਨ ਵਾਸਤੇ ਸ਼ਾਇਦ ਇਹਨੂੰ ਬੁਲਾਇਆ ਵੀ ਸੀਗਾ ਠਾਣੇ ਦੇ ਵਿੱਚ ਤੇ ਇਹਦੇ ਮਾਤਾ ਪਿਤਾ ਸਿੱਧੂ ਮੂਸੇ ਦਾ ਮਾਤਾ ਪਿਤਾ ਨੂੰ ਵੀ ਮਿਲੇ ਸੀਗੇ ਕਿ ਸਾਡੇ ਬੱਚੇ ਦਾ ਇਹ ਜਾ ਕੋਈ ਰੋਲ ਨਹੀਂ ਹੈਗਾ ਤੁਹਾਡੇ ਪੁੱਤਰ ਦੀ ਮੌਤ ਦੇ ਵਿੱਚ ਮਰਡਰ ਦੇ ਵਿੱਚ ਇਹਦਾ ਨਾਮ ਬਾਹਰ ਕੱਢ ਦਿਓ ਪਲੀਜ਼ ਮਾਲਾ ਰਿਕੁਐਸਟ ਕਰਨ ਗਏ ਸੀ ਇਹ ਗੱਲ ਕਰਨ ਗਏ ਸੀਗੇ ਇਹ ਬੰਦਾ ਵੀ ਮਾਨਸਾ ਦਾ ਰਹਿਣ ਵਾਲਾ ਵੈਸੇ ਇਹ ਪਿੱਛੋਂ ਜੋਗਾ ਪਿੰਡ ਤੋਂ ਆਗਾ ਜਿਹੜਾ ਕਿ ਮਾਨਸਾ ਦੇ 7-8 ਕਿਲੋਮੀਟਰ ਦੂਰ ਆਗਾ ਮਾਨਸਾ ਤੋਂ ਕੋਈ ਬੜਾ ਦੂਰ ਨਹੀਂ ਹੈਗਾ ਤੇ ਹੁਣ ਸ਼ਾਇਦ ਇਹ ਬੰਦਾ ਨਿਊ ਕੋਟ ਰੋਡ ਮਾਨਸਾ ਉੱਥੇ ਸ਼ਿਫਟ ਹੋ ਗਿਆ ਜਾਂ ਬੈਕ ਸਾਈਡ ਲਾ ਲੋ ਕੇ ਮਾਨਸਾ ਦੇ ਕੋਰਟਸ ਦੀ ਜਿਹੜਾ ਬੈਕ ਸਾਈਡ ਏਰੀਆ ਹੈਗੇ 33 ਫੁੱਟ ਰੋਡ ਉੱਥੇ ਰਹਿ ਰਿਹਾ ਹੈ ਇਹਦਾ ਘਰ ਆਗਾ ਸ਼ਾਇਦ ਉੱਥੇ ਹੁਣ ਆਪਾਂ ਗੱਲ ਕਰਦੇ ਆ ਕਿ ਤੇੜੇ ਕਿਹੜੇ ਤੂਫਾਨ ਦੀ ਗੱਲ ਕਰ ਰਿਹਾ ਸੀਗਾ ਇਹ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਇਹ ਬੰਦੇ ਉੱਤੇ ਐਲਓਸੀ ਜਾਰੀ ਕੀਤੀ ਹੋਈ ਸੀ ਲੁੱਕ ਆਊਟ ਸਰਕੂਲਰ ਮਤਲਬ ਕਿ ਇਹ ਬੰਦਾ ਦੇਸ਼ ਛੱਡ ਕੇ ਜਾ ਹੀ ਨਹੀਂ ਸਕਦਾ ਹੈਗਾ ਪਿੱਛੇ ਦੇ ਦੋ ਤਿੰਨ ਦਿਨ ਪਹਿਲਾਂ ਨਿਊਜ਼ ਚੱਲ ਰਹੀ ਸੀ ਕਿ ਇਹ ਬੰਦਾ ਅਰੈਸਟ ਕਰ ਲਿਆ ਮਾਨਸਾ ਪੁਲਿਸ ਲੈ ਕੇ ਆ ਰਹੀ ਐ ਇਹਨੂੰ ਦਿੱਲੀ 에어ਪੋਰਟ ਦੇ ਉੱਤੇ ਇਹ ਆ ਕੁਝ ਨਹੀਂ ਹੋਇਆ ਮਿੱਤਰੋ ਇਹ ਬੰਦਾ ਵਧੀਆ ਦੁਬਈ ਦੇ ਵਿੱਚ ਆਪਣਾ ਇੰਜੋਏ ਕਰ ਰਿਹਾ ਹੈਗਾ ਨਜ਼ਾਰੇ ਲੈ ਰਿਹਾ ਆਪਾਂ ਐਂ ਵੀ ਕਹਿ ਸਕਦੇ ਹਾਂਗੇ ਹਨਾ ਉਹਦੇ ਵਿੱਚ ਇਹ ਸੀਗਾ ਕਿ ਜਿਹੜੀ 에어ਪੋਰਟ ਸਿਕਿਉਰਿਟੀ ਹੁੰਦੀ ਉਹਨਾਂ ਦੀ ਉੱਥੇ ਲੁੱਕਆਊਟ ਸਰਕੂਲਰ ਦਿਖ ਰਿਹਾ ਸੀਗਾ ਬਟ ਜਿਹੜੀ ਪੁਲਿਸ ਆ ਗਈ ਉਹਨਾਂ ਨੇ ਪਹਿਲੀ ਬੰਦ ਕਰਤਾ ਸੀਗਾ ਚੁੱਪਚੀ ਪੀਤੇ ਤਾਂ ਮਾਨਸਾ ਪੁਲਿਸ ਤਾਂ ਉੱਥੇ ਸ਼ਾਇਦ ਇਹ ਲਾਈਨ ਦੱਸਣ ਗਈ ਸੀਗੀ ਕਿ ਇਹ ਬੰਦੇ ਦਾ ਲੁੱਕਆਊਟ ਜਿਹੜਾ ਸਰਕੂਲਰ ਆ ਉਹ ਅਸੀਂ ਬੰਦ ਕਰ ਦਿੱਤਾ ਤੁਸੀਂ ਇਹਨੂੰ ਭੇਜ ਦਿਓ ਜਿੱਥੇ ਜਾਣਾ ਹੈਗਾ ਪੋਲਿਟੀਕਲ ਲਿੰਕੇ ਬੰਦੇ ਦੇ ਪੰਜਾਬ ਦੇ ਵਿੱਚ ਪੂਰੇ ਟੋ ਚੋਟੀ ਦੇ ਕਹਿ ਸਕਦੇ ਹਾਂਗੇ ਆਪਾਂ ਇਹ ਬੰਦਾ ਸਿੰਘਰਨ ਇੱਕ ਸੱਚ ਤੁਸੀਂ ਵੀਡੀਓ ਦੇਖਿਓ ਨਹੀਂ ਕਰਨ ਔਜ਼ਲੇ ਦੀ ਹੈ ਨਾ ਜਿਹਦੇ ਵਿੱਚ ਉਹ ਕਹਿ ਰਿਹਾ ਕਹਿ ਰਿਹਾ ਹੁੰਦਾ ਕਿ ਕੇ ਇਹਦਾ ਸਾਡੀ ਭਲੀ ਮਾਨਸ ਹੈਗੀ ਅਸੀਂ ਤਾਂ ਫੈਰ ਮਾਰ ਕੇ ਰਿਬਨ ਕੱਟ ਦਿੰਨੇ ਆਗੇ ਇਹ ਬੰਦੇ ਦੇ ਵਿਆਦੀ ਵੀਡੀਓ ਸੀਗੀ ਉਹ ਤੁਸੀਂ ਪਹਿਲਾਂ ਵੀਡੀਓ ਦੇਖੋ ਸਾਡੀ ਪਰਸੀ ਖੱਟਣ ਗਿਆ ਸੀ ਖਾੜ ਕੇ ਲਿਆਂਦੀ ਜ਼ਹਿਰ ਆਏ ਹੋਏ ਇਹ ਤਾਂ ਸਾਡੀ ਭਲੀ ਮਾਨਸ ਸੀਜ਼ਰ ਮੰਗੀ ਜਾਂਦੇ ਨਹੀਂ ਤਾਂ ਰਿਬਨ ਕੱਟ ਦਈਏ ਮਾਰ ਕੇ ਫੈਰ ਨੌਜਲੇ ਦੇ ਨਾਲ ਕਿੰਨੀ ਲਿਆ ਸੀ ਇਸ ਬੰਦੇ ਦੇ ਉਦੋਂ ਬਾਅਦ ਸ਼ਾਇਦ ਇਹਨਾਂ ਦਾ ਕੋਈ ਰੌਲਾ ਚੱਲਿਆ ਕਰਨ ਔਜਲੇ ਨਾਲ ਉਹ ਵੀ ਟੁੱਟ ਗਿਆ ਸੀਗਾ ਬੰਦਾ ਜਿੰਨਾ ਕੁ ਮੈਨੂੰ ਪਤਾ ਕਰ ਪਾਇਆਗਾ ਆਪਾਂ ਗੱਲ ਕਰਦੇ ਹਾਂ ਕਿ ਪੰਜਾਬੀ 뮤직 ਇੰਡਸਟਰੀ ਨਾਲ ਇਹਦਾ ਕੀ ਲਿੰਕ ਹੈਗਾ ਜੇ ਕੋਈ ਆਮ ਬੰਦਾ ਸਵੇਰੇ ਉੱਠ ਕੇ ਪੋਸਟ ਪਾਉਂਦਾ ਕਿ ਅੱਜ ਮਾਨਸਾ ਦੇ ਵਿੱਚ ਵੱਡਾ ਤੂਫਾਨ ਆਉਣ ਵਾਲਾ ਹੈਗਾ ਤਾਂ ਸ਼ਾਇਦ ਉਹਨੂੰ ਕੋਈ ਇੰਨਾ ਸੀਰੀਅਸ ਨਾ ਲਿਆ ਜਾਂਦਾ ਪਰ ਇਹ ਬੰਦਾ ਕਿਉਂ ਇੰਨਾ ਸੀਰੀਅਸ ਲਿਆ ਜਾ ਰਿਹਾ ਹੈਗਾ ਸੁਤੰਦਰ ਸਰਤਾਏ ਨਾਲ ਦੀ ਫੋਟੋ ਹੈ ਦੀ ਫੇਸਬੁੱਕ ਇੰਸਟਾਗ੍ਰam ਹੈਂਡਲ ਦੇ ਉੱਤੇ ਦਲਜੀਤ ਦੋਸਾਂਝ ਨਾਲ ਇਹ ਫਿਰਦਾ ਹੁੰਦਾਗਾ ਹੋਰ ਦੀ ਹੋਰ ਜਿਹੜਾ ਸਭ ਤੋਂ ਇੰਟਰਸਟਿੰਗ ਟਾਪਿਕ ਆਗਾ ਇਸ ਇਸ ਕੇਸ ਦੇ ਵਿੱਚ ਮੀਟ ਹੀਅਰ ਦੇ ਨਾਲ ਇਹ ਇੰਨੀ ਨੇੜਤਾ ਗਈ ਇਸ ਬੰਦੇ ਦੀ ਮੈਨੂੰ ਲੱਗਦਾਗਾ ਇਹ ਪਗਵਟ ਭਰਾ ਹੋ ਸਕਦੇ ਨੇਗੇ ਇੰਨੀ ਕਿਲੇ ਆ ਜਾ ਇਹਦੀ ਅੱਜ ਤੁਸੀਂ ਵੀਡੀਓਜ਼ ਦੇਖ ਸਕਦੇ ਹੋਗੇ ਕਿ ਇਹ ਕਿੰਨਾ ਫੰਕਸ਼ਨਾਂ ਦੇ ਉੱਤੇ ਉਹਦੇ ਨਾਲ ਹੁੰਦਾਗਾ ਜਿਹੜੀ ਇਹਨਾਂ ਦੀ ਕੋਈ ਰੈਲੀ ਹੁੰਦੀ ਹੈ ਉੱਥੇ ਹੁੰਦਾਗਾ ਇਲੈਕਸ਼ਨ ਕੈਂਪੇਨ ਹੁੰਦੀ ਹੈ ਉੱਥੇ ਮੀਟ ਹੀਅਰ ਦੇ ਨਾਲ ਦਿਖਦਾਗਾ ਹੁਣ ਜਿਹੜਾ ਪਹਿਲਾ ਐਲਓਸੀ ਜਾਰੀ ਕੀਤਾ ਹੋਇਆ ਸੀਗਾ ਸਿੱਧੂ ਮੂਸਲ ਦੇ ਪਿਤਾ ਥਾਣੇ ਜਾ ਜਾ ਕੇ ਕਹਿੰਦੇ ਰਹੇ ਵੀ ਤੁਸੀਂ ਉਹ ਤੋਂ ਇਨਵੈਸਟਿਗੇਟ ਕਰੋ ਉਹ ਤੋਂ ਇਨਵੈਸਟਿਗੇਟ ਕਰੋ ਉਹ ਬੰਦਾ ਨਾਮਜੋਦਾ ਹੈਗਾ ਈਵਨ ਕਿ ਪੁਲਿਸ ਨੇ ਜਿਹੜਾ ਪਹਿਲਾ ਚਲਾਨ ਪੇਸ਼ ਕੀਤਾ ਸੀਗਾ ਉਹਦੇ ਵਿੱਚ ਵੀ ਜੀਵਨ ਜੋਤ ਸਿੰਘ ਚੈਲ ਉਰਫ ਜਗਨੂ ਉਹਦੇ ਵਿੱਚ ਵੀ ਹੈਗਾਗਾ ਤਾਂ ਚੁੱਪਚੀਪ ਹੀ ਤੇ ਇਹਦਾ ਜਿਹੜਾ ਹੈਗਾਗਾ ਐਲਓਸੀ ਕਿਉਂ ਰੱਦ ਕਰ ਦਿੱਤਾ ਗਿਆ ਦਾ ਜਿਹਦੇ ਉੱਤੇ ਐਡੇ ਵੱਡੇ ਕ੍ਰਾਈਮ ਦਾ ਇੱਕ ਦਾਗ ਲੱਗਿਆ ਹੋਵੇ ਵੈਸੇ ਤਾਂ ਪੋਲਿਟੀਕਲ ਬੰਦੇ ਹੁੰਦੇ ਨੇ ਉਹਨੂੰ ਤਾਂ ਲਵੇ ਨਹੀਂ ਲੱਗਣ ਦਿੰਦੇ ਹੁੰਦੇ ਉਹਦਾ ਲਿੰਕ ਬਣਾ ਕੇ ਰੱਖਦੇ ਨੇਗੇ ਬਟ ਡਰਦੇ ਨੇਗੇ ਕਿ ਅਸੀਂ ਜੇ ਪਬਲਿਕ ਦੇ ਵਿੱਚ ਇਹ ਬੰਦੇ ਨਾਲ ਦੇਖਾਂਗੇ ਤਾਂ ਸ਼ਾਇਦ ਸਾਡਾ ਜਿਹੜਾ ਕਰੀਅਰ ਆ ਉਹਦੇ ਉੱਤੇ ਦਾਗ ਲੱਗ ਸਕਦੇ ਨੇ ਹਨਾ ਤਾਂ ਇਸ ਤੇ ਚੱਲਦੇ ਹੋਏ ਜਿਹੜੇ ਪਿੱਛੇ ਜੇ ਵੋਟਾਂ ਸੀਗੀਆਂ ਜਿਹਨੋਂ ਕਿ ਮੀਤੇਰ ਐਮਪੀ ਬਣਿਆ ਸੀਗਾ ਮੈਂ ਉਹਦੀ ਗੱਲ ਕਰ ਰਿਹਾ ਹੈਗਾ ਤਾਂ ਸੁਖਪਾਲ ਖਹਿਰਾ ਵੀ ਉੱਥੇ ਜਾ ਕੇ ਖੜਾ ਹੋਇਆ ਸੀ ਕਾਂਗਰਸ ਵੱਲੋਂ ਤਾਂ ਸੁਖਪਾਲ ਖਹਿਰਾ ਨੇ ਕਿ ਪ੍ਰੈਸ ਕਾਨਫਰੈਂਸ ਦੇ ਵਿੱਚ ਬੁਲਾ ਕੇ ਪ੍ਰੋਪਰਲੀ ਦੱਸਿਆ ਸੀਗਾ ਕਿ ਇਹ ਬੰਦਾ ਸਿੱਧੂ ਮੂਸੇਵਾਲਾ ਮਰਡਰ ਕੇਸ ਦੇ ਵਿੱਚ ਇਹਦਾ ਵੀ ਨਾਮ ਆਗਾ ਤੇ ਇਹ ਮੀਤੇਰ ਦੇ ਕੈਂਪੇਨ ਕਰ ਰਿਹਾ ਹੈਗਾ ਮੀਤੇਰ ਦੇ ਵਿਆਹ ਤੇ ਹੁੰਦਾਗਾ ਮੀਤਹੇਰ ਇਹਦੇ ਵਿਆਹ ਤੇ ਹੁੰਦਾਗਾ ਮਤਲਬ ਕਿ ਇਨੀ ਕਿ ਨਿਹਾਰ ਜਹਦੀ ਮੀਤਹੇਰ ਦੇ ਨਾਲ ਜੋ ਸੁਖਪਾਲ ਖੈਰ ਨੇ ਸਾਰੀਆਂ ਪਰਦਾ ਫਰੋਲੀਆਂ ਤਾਂ ਉਦੋਂ ਬਾਅਦ ਵੀ ਕੁਝ ਨਹੀਂ ਹੋਇਆ ਉਦੋਂ ਬਾਅਦ ਵੀ ਮੀਤਹੇਰ ਇਹਨੂੰ ਨਾਲ ਚੱਕੀ ਫਿਰਦਾਗਾ ਈਵਨ ਥੋ ਕਿ ਮੀਤਹੇਰ ਦੇ ਨਾਲ ਇਹ ਪਾਰਲੀਮੈਂਟ ਦੇ ਵਿੱਚ ਵੀ ਗਿਆਗਾ ਜਿਹੜੇ ਬੰਦੇ ਨੇ ਐਡਾ ਵੱਡਾ ਕ੍ਰਾਈਮ ਹੋਵੇ ਉਹਦੇ ਲਿੰਕ ਹੈ ਜੇ ਗੈਂਗਸਟਰ ਨਾਲ ਹੋਣਾ ਉਹਨੂੰ ਕਿ ਪਾਰਲੀਮੈਂਟ ਤੱਕ ਲੈ ਕੇ ਜਾਣਾ ਸਹੀ ਹੈਗਾ ਜੇ ਉੱਥੇ ਇਹ ਕੋਈ ਕਾਂਡ ਕਰ ਦੇ ਉਥੇ ਕਿਸੇ ਮੰਤਰੀ ਸ਼ੰਤਰੀ ਦਾ ਕੋਈ ਰੇਕੀ ਕਰਦਾ ਹੋਇਆ ਇਹ ਹਿਸਾਬ ਨਾਲ ਕੋਈ ਚੁਕਾ ਦੇਤਾ ਕੌਣ ਜ਼ਿੰਮੇਵਾਰ ਆਗਾ ਗੱਲ ਤਾਂ ਇਹ ਹੈ ਕਿ ਚੁੱਪਚਾਪ ਹੀ ਤੇ ਜਿਹੜੀ ਐਲਓਸੀ ਉਹ ਰੱਦ ਕਰ ਦਿੱਤੀ ਇਹ ਬੰਦਾ ਜੀਵਨ ਜੋਤ ਸਿੰਘ ਚਹਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਪੋਲੀਟਿਕਸ ਦੇ ਵਿੱਚ ਵੀ ਸੀਗਾ ਇਹ ਐਨਐਸਯੂਆਈ ਦਾ ਮੈਂਬਰ ਵੀ ਸੀਗਾ ਮੇਰੇ ਹਿਸਾਬ ਦੇ ਨਾਲ ਤੇ ਉਸ ਤੋਂ ਪਹਿਲਾਂ ਇਹ ਪੂਸੂ ਦਾ ਮੈਂਬਰ ਸੀਗਾ ਇਸ ਬੰਦੇ ਦੇ ਉੱਤੇ ਅਟੈਕ ਵੀ ਹੋਇਆ ਸੀਗਾ 2012-13 ਦੇ ਵਿੱਚ ਸ਼ਾਇਦ ਇਹਦੇ ਉੱਤੇ ਅਟੈਕ ਹੋਇਆ ਸੀ ਤੇ ਪੱਟ ਦੇ ਵਿੱਚ ਗੋਲੀ ਲੱਗੀ ਸੀਗੀ ਮੈਂ ਇਥੇ ਨਿਊਜ਼ਪੇਪਰ ਦੀ ਇੱਕ ਸਕਰੀਨਸ਼ਾਟ ਲਗਾ ਦੂੰਗਾ ਟਾਈਮਜ਼ ਆਫ ਇੰਡੀਆ ਦੀ ਤੁਸੀਂ ਉਹਦੇ ਵਿੱਚ ਪੜ੍ਹ ਸਕਦੇ ਹੋਗੇ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਇਹਨੂੰ ਕੋਈ ਹੱਥ ਵੀ ਨਹੀਂ ਪਾ ਸਕਦਾਗਾ ਐਡਾ ਵੱਡਾ ਪਾਵਰਫੁਲ ਇਨਸਾਨ ਬਣ ਗਿਆ ਹੈ ਦੋ ਤਿੰਨ ਸਾਲਾਂ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਉਹ ਪ੍ਰੈਸ ਕਾਨਫਰੰਸ ਕੀਤੀ ਸੀਗੀ ਉਸ ਤੋਂ ਬਾਅਦ ਉਹਨਾਂ ਦੇ ਪੋਸਟਾਂ ਦੇ ਲਈ ਕਮੈਂਟ ਆਏ ਜੇ ਸੀਗੇ ਵੀ ਨਹੀਂ ਜੀ ਉਹ ਬੰਦਾ ਵੀ ਪੋਲੀਟੀਕਲ ਐਕਟਿਵ ਆ ਤਾ ਕਰਕੇ ਮੀਤਰ ਨੂੰ ਨਾਲ ਰੱਖਦਾ ਹੋਰ ਕੋਈ ਲਿਹਾਜ਼ ਨਹੀਂ ਕਲੀ ਪੋਲਿਟਿਕਸ ਦੇ ਵਿੱਚ ਉਹ ਹੈ ਉਹਦੀ ਡਿਊਟੀ ਲੱਗੀ ਸੀਗੀ ਤਾਂ ਉੱਥੇ ਉਹ ਕਰਨ ਗਿਆ ਸੀਗਾ ਮਤਲਬ ਕਿ ਆਪਣੀ ਡਿਊਟੀ ਨਿਭਾਉਣ ਗਿਆ ਸੀ ਜੀਵਨ ਜੋ ਸਿੰਘ ਚਾਹਲ ਹੋਰ ਕੋਈ ਮੀਤ ਨਹੀਂ ਦੀ ਲਿਹਾਜ਼ ਨਹੀਂ ਹੈਗੀ ਤਾਂ ਆਹ ਫੋਟੋ ਦੇਖੋ ਤੁਸੀਂ ਇਹ ਫੋਟੋ ਦੇ ਵਿੱਚ ਸ਼ਾਇਦ ਕਿਸੇ ਕਸ਼ਮੀਰ ਜਾਂ ਹਿਮਾਚਲ ਦੇ ਵਿੱਚ ਘੁੰਮਣ ਗਏ ਹੋਣੇਗੇ ਕਿਹੜਾ ਇਹ ਜ ਆ ਮੰਤਰੀ ਆਗਾ ਮੈਨੂੰ ਆਏ ਦੱਸੋ ਜਿਹਦੀ ਕਿਸੇ ਨਾਲ ਮਾਰੀ ਮੁੱਟੀ ਲਿਆ ਜਾਵੇ ਉਹਨੂੰ ਆਪਣੀ ਗੱਡੀ 'ਚ ਬਿਠਾ ਕੇ ਬੱਤੀ ਵਾਲੀ ਗੱਡੀ 'ਚ ਬਿਠਾ ਕੇ ਘੁੰਮਣ ਜਾਂਦਾ ਹੋਵੇ ਇਨਾਂ ਦੀ ਲਿਹਾਜ਼ ਇਨੀ ਕੋ ਗੂੜੀ ਹੈਗੀ ਸ਼ਾਇਦ ਇਸੇ ਕਰਕੇ ਹੀ ਇਹਨੂੰ ਕੋਈ ਅਰੈਸਟ ਨਹੀਂ ਕਰ ਪਾਇਆ ਇਸ ਵਾਰ ਦੇ ਪედა ਸਰਦਾਰ ਬਲਕੌਰ ਸਿੰਘ ਚੀਕਾਂ ਮਾਰ ਮਾਰ ਹੰਬਗੇ ਕੇ ਇਸ ਬੰਦੇ ਨੂੰ ਅਰੈਸਟ ਕੀਤਾ ਜਾਵੇ ਅਰੈਸਟ ਕੀਤਾ ਜਾਵੇ ਤੈਨੂੰ ਅਰੈਸਟ ਛੱਡੋ ਤੇ ਇਨਵੈਸਟੀਗੇਟਿ ਕਰ ਲੋ ਯਾਰ ਇਨਵੈਸਟੀਗੇਸ਼ਨ ਹੀ ਤੋ ਕੀਤੀ ਜਾਵੇ ਕਿ ਇਹ ਬੰਦੇ ਦਾ ਕੀ ਰੋਲ ਸੀਗਾ ਇਹਨੇ ਕਿਉਂ ਪੋਸਟ ਪਾਈ ਸੀ ਉਹ ਵੀ ਨਹੀਂ ਕੀਤੀ ਜਾ ਰਹੀ ਹੈਗੀ ਕਿਉਂਕਿ ਵੱਡੇ ਵੱਡੇ ਐਮਪੀਆ ਦਾ ਇਹਦੇ ਸਿਰ ਦੇ ਉੱਤੇ ਹੱਥ ਆ ਵੱਡੇ ਵੱਡੇ ਐਮਐਲਏ ਮਨਿਸਟਰਾਂ ਦਾ ਇਹਦੇ ਸਿਰ ਦੇ ਉੱਤੇ ਹੱਥ ਆਗਾ ਵਸੇ ਰੱਬ ਦੇ ਘਰੇ ਕਹਿੰਦੇ ਨੇ ਕਿ ਦੇਰਾਂ ਦੇਰ ਨਹੀਂ ਜੋ ਕਿਸਦਾ ਮੜਾ ਕਰੂਗਾ ਤਾਂ ਉਹ ਦੁੱਗਣਾ ਕਰਮਾਂ ਦੇ ਹਿਸਾਬ ਦੇ ਨਾਲ ਵਾਪਿਸ ਆਊਗਾ ਤਾਂ ਦੇਖਦੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਸਾਹਮਣੇ ਆਉਂਦਾਗਾ ਤਾਂ ਹੁਣ ਕਈ ਕਹਿ ਰਹੇ ਸੀ ਕਿ ਅਰੈਸਟ ਕਰ ਲਿਆ ਅਰੈਸਟ ਨਹੀਂ ਕੀਤਾ ਹੈਗਾ ਇਹ ਬੰਦਾ ਟੌਰਨਾ ਦੁਬਈ ਦੇ ਵਿੱਚ ਆ ਤੁਸੀਂ ਫੋਟੋਆਂ ਦੇਖ ਸਕਦੇ ਹੋ ਬੜੀ ਆਪਣਾ ਚੱਲ ਮਾਰਦਾ ਫਿਰ ਰਿਹਾਗਾ ਕੋਈ ਨੂੰ ਕੋਈ ਹੱਥ ਨਹੀਂ ਪਾ ਸਕਦਾ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਗੀ ਜਿੰਨਾ ਚਿਰ ਆਮ ਆਦਮੀ ਪਾਰਟੀ ਸਰਕਾਰ ਆ ਇਹਨੂੰ ਕੋਈ ਹੱਥ ਨਹੀਂ ਪਾਊਗਾ ਜਿੱਦੇ ਆਮ ਆਦਮੀ ਪਾਰਟੀ ਸਰਕਾਰ ਬਾਗੀ ਜਾ ਕਾਂਗਰਸ ਦੀ ਆ ਗਈ ਜਾਂ ਕਾਲੀਆਂ ਦੀ ਆ ਗਈ ਤਾਂ ਇਹ ਪਹਿਲੇ ਮਹੀਨੇ ਜਾਂ ਪਹਿਲੇ ਹਫਤੇ ਦੇ ਵਿੱਚ ਸਭ ਤੋਂ ਪਹਿਲਾਂ ਇਹ ਤੋਂ ਇਨਵੈਸਟੀਗੇਸ਼ਨ ਇਹ ਕੀਤੀ ਜਾਊਗੀ ਤੇ ਪੋਸਟ ਕਿਹੜੀ ਪਾਈ ਸੀਗੀ